ਬਹੁਤ ਬਹੁਤ ਸਵਾਗਤ ਤੁਹਾਡਾ ਅੱਜ ਦੀ ਪ੍ਰੈਸ ਵਾਰਤਾ 'ਚ। ਆਦਰਨੀय ਵਿਜੇ ਸਾਂਪਲਾ ਜੀ, ਸਾਡੇ ਪੂਰਵ ਪ੍ਰਦੇਸ਼ ਅਧਿਅਕਸ਼ ਔਰ ਪੂਰਵ ਕੇਂਦਰੀ ਮੰਤਰੀ, ਅੱਜ ਵਿਸ਼ੇਸ਼ ਤੌਰ ਤੇ ਤੁਹਾਡੇ ਰੂਬਰੂ ਹੋਣ ਆ ਰਹੇ ਨੇ, ਜਿਹਦੇ ਵਿੱਚ ਜੋ ਮੋਦੀ ਜੀ ਨੇ ਇੱਕ ਨਾਇਬ ਤੋਹਫਾ ਮਹਿੰਗਾਈ ਨੂੰ ਕੰਟਰੋਲ ਕਰਨ ਲਈ ਔਰ ਸਾਰੇ ਦੇਸ਼ ਵਾਸੀਆਂ ਨੂੰ ਦੀਵਾਲੀ ਦੇ ਇਸ ਆਉਣ ਵਾਲੇ ਤਿਉਹਾਰ ਦੇ ਵਿੱਚ ਕੱਲ੍ਹ ਨਵਰਾਤਰੇ ਦੇ ਪਵਿੱਤਰ ਦਿਹਾੜੇ ਦੇ ਉੱਤੇ ਦਿੱਤਾ, ਉਹਦੇ ਵਿੱਚ ਜੋ ਲੋਕਾਂ ਨੂੰ ਫਾਇਦੇ ਹੋਣ ਵਾਲੇ ਨੇ ਆਉਣ ਵਾਲੇ ਸਮੇਂ ਦੇ ਵਿੱਚ, ਔਰ ਉਹਨਾਂ ਸਾਰੀਆਂ ਗੱਲਾਂ ਨੂੰ ਤੁਹਾਡੇ ਨਾਲ ਰੂਬਰੂ ਹੋਣ ਦੇ ਲਈ ਆਦਰਨੀय ਵਿਜੇ ਸਾਂਪਲਾ ਜੀ ਸਾਡੇ 'ਚ ਮੌਜੂਦ ਨੇ। ਉਹਨਾਂ ਦੇ ਨਾਲ ਨਾਲ ਸਾਡੇ ਪ੍ਰਦੇਸ਼ ਦੇ ਖਜ਼ਾਨਚੀ ਆਦਰਨੀय ਗੁਰਦੇਵ ਸ਼ਰਮਾ ਦੇਬੀ ਜੀ, ਸਾਡੇ ਉਪਾਧਿਅਕਸ਼ ਆਦਰਨੀय ਮਹੇਸ਼ ਸ਼ਰਮਾ ਜੀ, ਉਪਾਧਿਅਕਸ਼ ਡਾਕਟਰ ਨਿਰਮਲ ਨਈਅਰ ਜੀ, ਪ੍ਰੈਸ ਸੈਕਟਰੀ ਡਾਕਟਰ ਸਤੀਸ਼ ਜੀ ਔਰ ਮੇਰੇ ਜ਼ਿਲ੍ਹੇ ਦੇ ਮਹਾਮੰਤਰੀ ਨਰਿੰਦਰ ਮੱਲੀ ਜੀ ਔਰ ਮਹਾਮੰਤਰੀ ਯਸ਼ਪਾਲ ਜਨੋਤਰਾ ਜੀ, ਉਪਾਧਿਅਕਸ਼ ਆਦਰਨੀय ਚੋਪੜਾ ਜੀ ਔਰ ਗੁਰਦੀਪ ਨੀਟੂ ਜੀ ਸਾਰੇ ਮੌਜੂਦ ਨੇ। ਮੈਂ ਬੇਨਤੀ ਕਰਦਾ ਵਿਜੇ ਸਾਂਪਲਾ ਜੀ ਨੂੰ ਤੁਹਾਡੇ ਨਾਲ ਗੱਲ ਕਰਨਗੇ।
ਨਵਰਾਤਰਿਆਂ ਦਾ ਸ਼ੁਰੂਆਤ ਹੋਈ ਔਰ ਨਵਰਾਤਰਿਆਂ ਤੋਂ ਅਸੀਂ ਆਉਣ ਵਾਲੇ ਤਿਉਹਾਰਾਂ ਦੇ ਸੀਜ਼ਨ ਦੀ ਵੀ ਸ਼ੁਰੂਆਤ ਹੁੰਦੀ ਅੱਜ ਤੋਂ, ਔਰ ਇਹਦੇ ਲਈ ਮੈਂ ਸਾਰਿਆਂ ਨੂੰ ਪਹਿਲਾਂ ਤਾਂ ਵਧਾਈ ਦਿੰਦਾ। ਔਰ ਇਹ ਤਿਉਹਾਰਾਂ ਦੀ ਸ਼ੁਰੂਆਤ ਜਿਹੜੀ ਹੈ, ਮਾਨਯੋਗ ਮੋਦੀ ਜੀ ਨੇ ਸਾਰਿਆਂ ਦੀਆਂ ਲਈ ਖੁਸ਼ੀਆਂ ਆਉਣ ਉਸ ਨਜ਼ਰੀਏ ਨਾਲ ਇਹਦੀ ਘੋਸ਼ਣਾ ਤਾਂ ਉਹਨਾਂ ਨੇ ਪਹਿਲਾਂ ਕੀਤੀ ਸੀ ਕਿ ਆਉਣ ਵਾਲੇ ਜਿਹੜੀ ਦੀਵਾਲੀ ਔਰ ਉਹਦੇ ਸਾਰੇ ਤਿਉਹਾਰ ਜਿਹੜੇ ਆ ਖੁਸ਼ੀਆਂ ਲੈ ਕੇ ਆਉਣਗੇ, ਉਹ 'ਚ ਤੋਹਫਾ ਦਿੱਤਾ ਜਾਏਗਾ। ਔਰ ਇਹ ਤੋਹਫਾ ਜਿਹੜਾ ਤੁਸੀਂ ਸਾਰੇ, ਜਿਵੇਂ ਕਿ ਪ੍ਰਧਾਨ ਜੀ ਨੇ ਦੱਸਿਆ ਕਿ ਜੀਐਸਟੀ ਦੇ ਰੂਪ 'ਚ ਮਾਨਯੋਗ ਮੋਦੀ ਜੀ ਨੇ ਬਹੁਤ ਵੱਡੀ ਇੱਕ ਰਿਫਾਰਮ ਲਿਆ ਕੇ ਜਿਹੜਾ ਲਿਆਂਦਾ, ਔਰ ਇਹ ਜੀਐਸਟੀ ਦੇ ਨਾਲ ਸਮਾਜ ਦਾ ਹਰ ਵਿਅਕਤੀ, ਚਾਹੇ ਉਹ ਗਰੀਬ ਤੋਂ ਗਰੀਬ ਹੈ, ਮਿਡਲ ਦਾ, ਨਿਮਨ ਮਿਡਲ ਕਲਾਸ ਦਾ ਹੈ, ਮਿਡਲ ਕਲਾਸ ਦਾ ਹੈ ਜਾਂ ਉਦਯੋਗ ਹੈ, ਹਰ ਤਰ੍ਹਾਂ ਦਾ ਵਿਅਕਤੀ ਦੇ ਲਈ ਇਹ ਤੋਹਫਾ ਲਿਆਂਦਾ। ਐਸਾ ਕੋਈ ਵਿਅਕਤੀ ਨਹੀਂ ਜਿਹੜਾ ਇਸ ਤੋਂ ਅਛੂਤਾ ਰਿਹਾ ਹੋਵੇ। ਭਾਵ ਇਹ ਖੁਸ਼ੀਆਂ ਸਾਰਿਆਂ ਦੇ ਨਾਲ ਇਹ ਸਾਂਝੀਆਂ ਕੀਤੀਆਂ ਗਈਆਂ। ਔਰ ਜੀਐਸਟੀ ਦੇ ਵਿੱਚ ਜਿਵੇਂ ਕਿ ਅਸੀਂ ਜਾਣਦੇ ਹਾਂ ਕਿ ਬਹੁਤ ਸਾਰੇ ਲੋਕਾਂ ਦੀ ਡਿਮਾਂਡ ਸੀ ਔਰ ਇਹਦੇ ਨਾਲ ਤਰੱਕੀ ਬਹੁਤ ਵੱਡੀ ਦੇਸ਼ ਦੀ ਹੋਈ। ਦੇਸ਼ ਦੇ ਵਿੱਚ ਲੋਕਾਂ ਨੇ ਇੱਕ ਵੱਡੇ ਹੁੰਗਾਰੇ ਦੇ ਰੂਪ 'ਚ ਜੀਐਸਟੀ ਨੂੰ ਸੰਘਾਰ ਜਿਹੜਾ ਸਵੀਕਾਰ ਕੀਤਾ। ਜਦੋਂ ਸ਼ੁਰੂਆਤ 'ਚ ਸੀ ਤਾਂ ਬਹੁਤ ਸਾਰੇ ਲੋਕਾਂ ਨੇ ਇਹਨੂੰ ਕਈ ਤਰੀਕੇ ਦੇ ਨਾਲ ਲਿਆ ਸੀ, ਪਰ ਉਸ ਵੇਲੇ ਮੋਦੀ ਜੀ ਨੇ ਕਿਹਾ ਸੀ ਕਿ ਆਉਣ ਵਾਲੇ ਦਿਨਾਂ ਦੇ ਵਿੱਚ ਸਾਰੇ ਆਪਣੇ ਜਿਹੜੀ ਇਹਦੇ ਤੋਂ ਸੈਟੀਸਫਾਈਡ ਹੋਣਗੇ। ਔਰ ਇਹਦੇ ਨਾਲ ਲੋਕਾਂ ਨੇ ਵੀ ਇਸ ਨੂੰ ਸਹੀ ਤਰੀਕੇ ਨਾਲ ਅਪਣਾਇਆ, ਜਿਹਦੇ ਕਰਕੇ ਅੱਜ ਸਰਕਾਰ ਦੇ ਖਜ਼ਾਨੇ 'ਚ ਕਾਫੀ ਜੀਐਸਟੀ ਦੇ ਰੂਪ 'ਚ ਪੈਸਾ ਗਿਆ ਔਰ ਅੱਜ ਸਰਕਾਰ ਨੇ ਵੀ ਉਸੇ ਹੀ ਰੂਪ ਦੇ ਵਿੱਚ ਜਨਤਾ ਦੇ ਨੂੰ ਜਿਹੜਾ ਆ ਉਹ ਖੁਸ਼ੀਆਂ ਉਹਦੇ ਨਾਲ ਸਾਂਝੀਆਂ ਕੀਤੀਆਂ ਔਰ ਹਰ ਤਰ੍ਹਾਂ ਦਾ ਜਿਹੜਾ ਜੀਐਸਟੀ ਨੂੰ ਜਿਹੜਾ ਜਿਹੜਾ ਘਟਾਇਆ। ਪਹਿਲਾਂ ਜੀਐਸਟੀ ਦੇ ਚਾਰ ਸਲੈਬ ਹੁੰਦੇ ਸੀ, ਚਾਰ ਪੰਜ ਪਰਸੈਂਟ ਸੀਗਾ, ਬਾਰਾਂ ਪਰਸੈਂਟ ਸੀ, ਅਠਾਰਾਂ ਸੀ ਤੇ ਅਠਾਈ ਪਰਸੈਂਟ ਸੀ। ਹੁਣ ਜਿਹੜਾ ਆ ਕਿ ਵਿੱਚੋਂ ਜਿਹੜਾ ਸਾਰਾ ਖਤਮ ਕਰਕੇ ਹੁਣ ਸਿਰਫ ਦੋ ਹੀ ਸਲੈਬ ਰਹਿ ਗਏ, ਪੰਜ ਪਰਸੈਂਟ ਤੇ ਅਠਾਰਾਂ ਪਰਸੈਂਟ। ਜਿਵੇਂ ਤੁਸੀਂ ਦੇਖਦੇ ਹੋ ਕਿ ਬਹੁਤ ਸਾਰੀਆਂ ਲਗਜ਼ਰੀ ਚੀਜ਼ਾਂ ਸੀ, ਉਹ ਅਠਾਈ ਪਰਸੈਂਟ 'ਚ ਆਉਂਦੀਆਂ ਸੀ, ਜਿਸ ਤਰ੍ਹਾਂ ਗੱਡੀਆਂ ਸੀ, ਕਾਰਾਂ ਸੀ, ਸੀਮੈਂਟ ਦੀ ਜਿਹੜੀ ਵਰਤੋਂ ਸੀ, ਅੱਜ ਉਹ ਜਿਹੜੀਆਂ ਦਸ ਪਰਸੈਂਟ ਘੱਟ ਗਿਆ। ਜਿਹੜੀ ਗੱਡੀ ਤੁਹਾਨੂੰ ਦਸ ਲੱਖ ਰੁਪਏ ਦੀ ਆਉਂਦੀ ਸੀ, ਉਹਦੇ ਨਾਲ ਜਿਹੜਾ ਉਹਦਾ ਦਸ ਪਰਸੈਂਟ ਅੱਜ ਉਹ ਨੌ ਲੱਖ ਰੁਪਏ ਦੀ ਹੋ ਗਈ, ਭਾਵ ਉਹਦੇ 'ਚ ਤੁਹਾਨੂੰ ਕਾਫੀ ਵੱਡੀ ਰਾਹਤ ਮਿਲੀ। ਸਭ ਤੋਂ ਵੱਡੀ ਗੱਲ ਚੀਜ਼ ਸੀ ਕਿ ਜਿਹੜੀ ਸਾਡੀ ਕਰਿਆਨਾ ਜਿਹੜਾ ਸੀ, ਜਿਹਨੂੰ ਭਾਵੇਂ ਘੱਟ ਲੱਗਦਾ ਸੀ ਪੰਜ ਪਰਸੈਂਟ ਜੀਐਸਟੀ, ਉਹ ਬਿਲਕੁਲ ਜੀਐਸਟੀ ਤੋਂ ਮੁਕਤ ਕਰ ਦਿੱਤਾ ਹੈ। ਔਰ ਜਿਹੜੀਆਂ ਮੋਟੇ ਰੂਪ ਦੇ ਵਿੱਚ ਮੈਂ ਕਹਾਂ ਕਿ ਕਰਿਆਨਾ ਜਿਹੜਾ ਸੀ ਬਿਲਕੁਲ ਜੀਐਸਟੀ ਜ਼ੀਰੋ ਕਰਤਾ, ਜਾਂ ਕੁਛ ਚੀਜ਼ਾਂ ਜਿਹੜੀਆਂ ਸੀ ਉਹਨੂੰ ਪੰਜ ਪਰਸੈਂਟ ਤੱਕ ਘਟਾ ਕੇ, ਜਿਹੜੀਆਂ ਅਠਾਰਾਂ ਪਹਿਲਾਂ ਸੀ, ਅਠਾਰਾਂ ਸੀ, ਬਾਰਾਂ ਸੀ, ਉਹਨੂੰ ਬਹੁਤ ਘਟਾ ਦਿੱਤਾ। ਇਸੇ ਤਰ੍ਹਾਂ ਹੀ ਜਿਹੜੀਆਂ ਰੋਜ਼ਮੱਰਾ ਦੀਆਂ ਚੀਜ਼ਾਂ ਸੀ, ਰੋਜ਼ਮੱਰਾ ਤੋਂ ਮਤਲਬ ਜਿੱਦਾਂ ਤੁਸੀਂ ਟੁੱਥਪੇਸਟ ਸੀ ਜਾਂ ਕੁਛ ਹੋਰ ਕੁਛ ਐਸੀਆਂ ਚੀਜ਼ਾਂ ਸੀ, ਸਵੇਰੇ ਸਵੇਰੇ ਉੱਠ ਕੇ ਤਿਆਰ ਹੁੰਦੇ ਸੀ, ਆਮ ਰੂਟੀਨ ਦੀਆਂ ਚੀਜ਼ਾਂ ਸੀ, ਉਹ ਵੀ ਜਿਹੜੀਆਂ ਅਠਾਈ ਪਰ ਜਿਹੜੀਆਂ ਅਠਾਰਾਂ ਪਰਸੈਂਟ ਸੀ, ਬਾਰਾਂ ਪਰਸੈਂਟ ਸੀ, ਉਹ ਸਾਰੀਆਂ ਘਟਾ ਕੇ ਉਹ ਪੰਜ ਪਰਸੈਂਟ 'ਤੇ ਲੈ ਆਂਦੀਆਂ। ਇੱਕ ਬਹੁਤ ਵੱਡੀ ਜਿਹੜੀ ਰਾਹਤ ਦਿੱਤੀ ਹੈ। ਕੱਪੜੇ ਔਰ ਜੁ ਜੁੱਤੇ ਸੀ, ਇਹ ਵੀ ਜਿਹੜੇ ਸੀਗੇ ਬਾਰਾਂ ਪਰਸੈਂਟ ਤੋਂ ਥੱਲੇ ਲਿਆਣ ਕੇ ਪੰਜ ਪਰਸੈਂਟ ਤੱਕ ਲਿਆਂਦੇ। ਔਰ ਨਾਲ ਜਿਹੜੀ ਸੀ ਸਭ ਤੋਂ ਵਿਸ਼ੇਸ਼ ਰੂਪ 'ਚ ਇੰਸ਼ੋਰੈਂਸ, ਅੱਜ ਤੁਸੀਂ ਦੇਖੋ ਸਵਾਸਥ ਇੰਸ਼ੋਰੈਂਸ ਜਿਹੜਾ ਹੈਲਥ ਇੰਸ਼ੋਰੈਂਸ ਸੀਗਾ, ਸਭ ਤੋਂ ਜ਼ਿਆਦਾ ਅੱਜ ਤੁਹਾਨੂੰ ਦਿਖਾਈ ਦਿੰਦਾ ਕਿ ਹੈਲਥ ਇੰਸ਼ੋਰੈਂਸ ਦੇ ਉੱਤੇ ਬਹੁਤ ਸਾਰੇ ਲੋਕ ਨਿਰਭਰ ਹੋ ਗਏ। ਬੜੇ ਬੜੇ ਖਰਚੇ ਜਿਹੜੇ ਆ ਡਾਕਟਰਾਂ ਦੇ, ਹਸਪਤਾਲਾਂ ਦੇ, ਉਹ ਸ਼ਾਇਦ ਹੁਣ ਜਿਹੜੇ ਝੱਲਣੇ ਬੜੇ ਔਖੇ ਆ ਔਰ ਇੰਸ਼ੋਰੈਂਸ ਜਿਹੜੀ ਹੈਲਥ ਸਾਰਿਆਂ ਦੀ ਬਹੁਤ ਜ਼ਰੂਰੀ ਹੋ ਗਈ। ਉਹ ਵੀ ਜਿਹੜਾ ਘਟਾ ਕੇ ਜਿਹੜੇ ਅਠਾਰਾਂ ਪਰਸੈਂਟ ਤੱਕ ਸੀਗਾ, ਉਹਨੂੰ ਵੀ ਘਟਾ ਕੇ ਪੰਜ ਪਰਸੈਂਟ ਤੱਕ ਲੈ ਆਂਦਾ। ਔਰ ਜੀਵਨ ਬੀਮਾ ਵਰਗੇ ਜਿਹੜੀਆਂ ਆਈਟਮ ਸੀ, ਉਹਨਾਂ ਨੂੰ ਬਿਲਕੁਲ ਜਿਹੜਾ ਆ ਉਹ ਖਤਮ ਹੀ ਕਰ ਦਿੱਤਾ। ਜਿਹੜਾ ਕਿਸੇ ਤਰੀਕੇ ਦੇ ਵੀ ਜਿਹੜੇ ਸਵਾ ਬੀਮਾ ਜਿਹੜਾ ਸੀ ਉਹ ਪੰਜ ਪਰਸੈਂਟ 'ਤੇ ਲੈ ਆਂਦਾ ਜਾਂ ਸ਼ੂਨਿਆ ਕਰ ਦਿੱਤਾ, ਬਿਲਕੁਲ ਖਤਮ ਕਰਤਾ। ਕਿਸੇ ਚੀਜ਼ ਦੇ ਉੱਤੇ ਵੀ ਕੋਈ ਟੈਕਸ ਜਿਹੜਾ ਬੀਮਿਆਂ ਦੇ ਉੱਤੇ ਨਹੀਂ ਰਿਹਾ ਔਰ ਇਹ ਬਹੁਤ ਵੱਡੀ ਜਿਹੜੀ ਰਾਹਤ ਸੀਗੀ। ਦਵਾਈਆਂ ਦਵਾਈਆਂ ਬਹੁਤ ਵੱਡੀ, ਇਸ ਵੇਲੇ ਐਸਾ ਕੋਈ ਵਿਅਕਤੀ ਨਹੀਂ ਹੋਣਾ ਜਿਹੜਾ ਕੋਈ ਨਾ ਕੋਈ ਦਵਾਈ ਨਹੀਂ ਲੈਂਦਾ, ਕੋਈ ਵਿਅਕਤੀ ਨਹੀਂ, ਕਿਉਂਕਿ ਇਸ ਜਿਸ ਤਰੀਕੇ ਨਾਲ ਦੌੜ ਧੂਪ ਦੇ ਵਿੱਚ ਲੱਗੇ ਆ, ਤੇ ਉਹ ਵੀ ਜਿਹੜੀਆਂ ਘਟਾ ਕੇ ਪੰਜ ਪਰਸੈਂਟ ਤੱਕ, ਜਿਹੜੀਆਂ ਪਹਿਲੀ ਗੱਲ ਤਾਂ ਸ਼ੂਨਿਆ ਕਰਤੀਆਂ, ਜਿਹੜੀਆਂ ਕੁਛ ਰਹਿ ਗਈਆਂ ਉਹਨਾਂ ਨੂੰ ਵੀ ਪੰਜ ਪਰਸੈਂਟ ਤੱਕ ਲਿਆ। ਸਿੱਖਿਆ ਜਿਹੜੀ ਸੀ, ਸਿੱਖਿਆ ਦੇ ਮਾਧਿਅਮ 'ਤੇ ਅਸੀਂ ਦੇਖਦੇ ਹਾਂ ਕਿ ਹਰ ਵਿਅਕਤੀ ਜਿਹੜਾ ਬੱਚਿਆਂ ਨੂੰ ਪੜ੍ਹਾਉਂਦਾ, ਅੱਛੀ ਸਿੱਖਿਆ ਲਵੇ, ਉਹਨਾਂ ਦੇ ਉੱਤੇ ਬਹੁਤ ਸਾਰੀਆਂ ਜਿਹੜੀਆਂ ਸਟੇਸ਼ਨਰੀ ਦੀਆਂ ਆਈਟਮਾਂ ਸੀਗੀਆਂ, ਜਿਹੜੀਆਂ ਬਾਰਾਂ ਪਰਸੈਂਟ ਤੱਕ, ਪੰਜ ਪਰਸੈਂਟ ਜਿਹੜੀਆਂ ਸੀਗੀਆਂ, ਉਹਨਾਂ ਨੂੰ ਵੀ ਘਟਾ ਕੇ ਟੈਕਸ ਜਿਹੜਾ ਪੰਜ ਪਰਸੈਂਟ ਤੱਕ ਲੈ ਆਂਦਾ। ਚਾਹੇ ਉਹ ਭਾਵ ਸਮਾਜ ਦਾ ਹਰ ਵਰਗ ਜਿਹੜਾ ਸੀ, ਜਿਹਦੀਆਂ ਲੋੜ ਸੀ, ਉਸ ਨੂੰ ਇਹ ਟੈਕਸ ਘਟਾ ਕੇ ਰੂਟੀਨ ਦੇ ਵਿੱਚ ਬਹੁਤ ਸਾਰੀ ਵੱਡੀ ਰਾਹਤ ਦਿੱਤੀ ਹੈ। ਔਰ ਨੜਿਨਵੇਂ ਪਰਸੈਂਟ ਜਿਹੜੇ ਟੈਕਸ ਰਿਟਾਇਰ ਜਿਹੜੇ ਆ ਉਹ ਥੱਲੇ ਡਾਊਨ ਕਰ ਦਿੱਤੇ ਗਏ, ਨੜਿਨਵੇਂ, ਔਰ ਇਹਦੇ ਨਾਲ ਢਾਈ ਲੱਖ ਕਰੋੜ ਰੁਪਏ ਦਾ ਢਾਈ ਲੱਖ ਕਰੋੜ ਰੁਪਏ ਦਾ ਅਸੀਂ ਕਹਿ ਸਕਦੇ ਹਾਂ ਲੋਕਾਂ ਦੀ ਬਚਤ ਹੋਏਗੀ। ਬਚਤ ਦਾ ਭਾਵ ਉਹਨਾਂ ਦੀ ਜਿਹੜੀਆਂ ਚੀਜ਼ਾਂ ਖਰੀਦਦੇ ਸੀ ਉਹਦੇ ਨਾਲ ਲੋਕਾਂ ਨੂੰ ਹੁਣ ਪੈਸਾ ਬਚੇਗਾ, ਔਰ ਪੈਸਾ ਜਦੋਂ ਬਚੇਗਾ ਤਾਂ ਨੈਚੁਰਲੀ ਚੀਜ਼ਾਂ ਸਸਤੀਆਂ ਹੋਣਗੀਆਂ, ਤਾਂ ਸਾਡਾ ਵੀ ਖਰੀਦਣ ਨੂੰ ਦਿਲ ਜ਼ਿਆਦਾ ਹੋਊ। ਇੱਕ ਸਰਕਲ ਜਿਹੜਾ ਵਧੀਆ ਮਾਰਕੀਟ ਦਾ ਸਰਕਲ ਉਹਦੇ ਨਾਲ ਜਿਹੜਾ ਘੁੰਮੇਗਾ। ਭਾਵ ਜਦੋਂ ਸਰਕਲ ਚੀਜ਼ ਸਸਤੀ ਹੋਏਗੀ, ਹਰ ਆਦਮੀ ਦੀ ਪਹੁੰਚ ਹੋਏਗੀ, ਆਦਮੀ ਉਸ ਨੂੰ ਚੀਜ਼ ਨੂੰ ਖਰੀਦੇਗਾ ਵੀ, ਔਰ ਸਾਈਕਲ ਦੇ ਰੂਪ ਦੇ ਵਿੱਚ ਉਹ ਮੇਰੇ ਕੋਲ ਪੈਸਾ ਆਇਆ, ਮੈਂ ਉਹਨੂੰ ਅੱਗੇ ਦੁਕਾਨਦਾਰ ਤੱਕ ਲੈ ਗਿਆ, ਦੁਕਾਨਦਾਰ ਅੱਗੇ ਲੈ ਗਿਆ, ਔਰ ਇਹ ਸਰਕਲ ਘੁੰਮੇਗਾ। ਔਰ ਇਹਦੇ ਨਾਲ ਜਿਹੜਾ ਉਦਯੋਗ ਦੇ ਵਿੱਚ ਵੀ ਸੀ, ਇੰਡਸਟਰੀ ਜਿਹੜੀ ਆ, ਇੰਡਸਟਰੀ ਦੇ ਨਾਲ ਚੀਜ਼ਾਂ ਸਸਤੀਆਂ ਹੋਣਗੀਆਂ, ਲੋਕ ਖਰਚਣਗੇ ਵੀ, ਤਾਂ ਨੈਚੁਰਲੀ ਹੈ ਕਿ ਉਹਨੂੰ ਇੰਪਲਾਈ ਵੀ ਵਧਣਗੇ, ਉਹਦੀ ਡਿਮਾਂਡ ਵੀ ਵਧੇਗੀ, ਲੋਕਾਂ ਨੂੰ ਰੁਜ਼ਗਾਰ ਵੀ ਵਧੇਗਾ, ਔਰ ਉਹਦੇ ਨਾਲ ਜਿਹੜਾ ਕਾਫੀ ਵੱਡਾ ਸਰਕਲ ਆਉਣ ਵਾਲੇ ਸਮੇਂ ਦੇ ਵਿੱਚ ਖੁਸ਼ਹਾਲੀ ਦਾ ਜਿਹੜਾ ਰਾਹ ਅੱਜ ਇਹਨਾਂ ਨੇ ਖੋ ਮੋਦੀ ਜੀ ਨੇ ਜਿਹੜਾ ਤੋਹਫਾ ਦਿੱਤਾ, ਇਹ ਇੱਕ ਆਪਣੇ ਆਪ 'ਚ ਬਹੁਤ ਵੱਡੀ ਜਿਹੜੀ ਅਸੀਂ ਕਹਿ ਸਕਦੇ ਇਹਦੇ ਨਾਲ ਦੀ ਹਾਲੇ ਤੱਕ ਕਿਸੇ ਨੇ ਵੀ ਇੰਨੀ ਹਿੰਮਤ ਨਹੀਂ ਕੀਤੀ, ਕਿਉਂਕਿ ਪਹਿਲਾਂ ਵੀ ਕਾਫੀ ਲੰਬੇ ਸਮੇਂ ਤੋਂ ਯੂਪੀਏ ਦੀ ਸਰਕਾਰ 'ਚ ਵੀ ਦੇਖਦੇ ਸੀ ਕਿ ਸਲੈਬ ਹਰ ਵਾਰੀ ਵੱਧਦੀ ਸੀ, ਪਰ ਇਹ ਸਲੈਬਾਂ ਨੂੰ ਘਟਾਉਣ ਦਾ ਕੰਮ ਕੀਤਾ, ਇਹ ਪਹਿਲੀ ਵਾਰ ਇਤਿਹਾਸ 'ਚ ਕਿਤੇ ਹੋਇਆ। ਅੱਜ ਤੱਕ ਤੁਸੀਂ ਇਹ ਤਾਂ ਦੇਖਿਆ ਹੁੰਦਾ ਸੀ ਕਿ ਸਰਕਾਰ ਇੱਧਰੋਂ ਘਟਾ ਦਿੱਤਾ ਤਾਂ ਇੱਧਰੋਂ ਵਧਾ ਦਿੱਤਾ, ਪਰ ਹਰ ਪੱਖੋਂ ਘਟਾਇਆ ਗਿਆ। ਇਹ ਮਾਨਯੋਗ ਨਰਿੰਦਰ ਮੋਦੀ ਜੀ ਦੀ ਸੋਚ ਹੀ ਇੱਕ ਬਹੁਤ ਦੂਰ ਅੰਦੇਸ਼ੀ ਜਿਹੜੀ ਸੋਚ ਸੀ, ਇਹ ਉਸ ਸੋਚ ਦਾ ਸਦਕਾ ਹੀ ਇਹ ਅੱਜ ਅਸੀਂ ਕਹਿ ਸਕਦੇ ਹਾਂ ਕਿ ਜਿਹੜਾ ਘਟਿਆ। ਅੱਗੇ ਤੁਸੀਂ ਦੇਖਦੇ ਸੀ ਕਿ ਤਿਉਹਾਰ ਆਉਂਦੇ ਸੀ ਤੇ ਚੀਜ਼ਾਂ ਨੂੰ ਪਹਿਲਾਂ ਪਹਿਲਾਂ ਕਹਿੰਦੇ ਸੀ ਇਹ ਵੱਧ ਜਾਣੀਆਂ ਤਾਂ ਟਾਈਮ ਨਾਲ ਖਰੀਦ ਲਈਏ।
ਅੱਜ ਤੁਸੀਂ ਕਿਸੇ ਵੀ ਅਖਬਾਰ ਨੂੰ ਚੱਕ ਲਓ, ਕਿਸੇ ਵੀ ਕੰਪਨੀ ਦੀ ਐਡ ਪੜ੍ਹ ਲਓ, ਤਾਂ ਉਹ ਇਹੀ ਕਹੇਗਾ ਕਿ ਇਹਦੇ ਰੇਟ ਇੰਨੇ ਘਟ ਗਏ। ਭਾਵ ਜੀਐਸਟੀ ਘਟਣ ਦੇ ਨਾਲ ਹਰ ਚੀਜ਼ਾਂ ਦੇ ਵਿੱਚ ਘਟਿਆ, ਚਾਹੇ ਉਹ ਦੁੱਧ ਦੀ ਗੱਲ ਕਰੀਏ, ਜਿਹੜਾ ਦੁੱਧ ਤਾਂ ਆਮ ਆਦਮੀ ਦੀ ਲੋੜ ਹੈਗੀ ਆ। ਤੁਸੀਂ ਦੇਖਦੇ ਆ, ਮੈਂ ਅਮੂਲ ਡੈਰੀ ਦੇ ਵੀ ਉਹ ਦੇਖ ਰਿਹਾ ਸੀ ਇਸ਼ਤਿਹਾਰ, ਬਾਕੀਆਂ ਦੇ ਵੀ ਸਾਰਿਆਂ ਦੇ ਰੇਟ ਘਟੇ। ਔਰ ਚਾਹੇ ਤੁਸੀਂ ਸਵੇਰ ਨੂੰ ਅਖਬਾਰ ਚੱਕ ਲਓ, ਜਿਹੜੀ ਮਰਜ਼ੀ ਦੇ ਦਿਓ, ਹਰ ਐਟਮ ਦੇ ਵਿੱਚ ਰੇਟ ਘਟੇ ਦੀ ਇਹ ਖਬਰ ਜਿਹੜੀ ਇਸ ਵਾਰ ਆਈ ਹੈ। ਇਹ ਜਿਹੜਾ ਇਹਦੇ ਲਈ ਦੇਸ਼ ਜਿਹੜਾ ਮੈਂ ਸਮਝਦਾ ਕਿ ਪੂਰੀ ਤਰ੍ਹਾਂ ਮਾਨਯੋਗ ਮੋਦੀ ਜੀ ਦਾ ਧੰਨਵਾਦ ਵੀ ਕਰਦਾ, ਔਰ ਇਸ ਤਰ੍ਹਾਂ ਦਾ ਰੈਵੋਲਿਊਸ਼ਨ, ਇਸ ਤਰ੍ਹਾਂ ਦਾ ਉਤਸਵ, ਇਸ ਤਰ੍ਹਾਂ ਦੇ ਤਿਉਹਾਰਾਂ ਦੇ ਲਈ ਤੋਹਫਾ ਅੱਜ ਤੱਕ ਕਿਤੇ ਨਹੀਂ ਆਇਆ, ਜਿਹੜਾ ਅੱਜ ਅਸੀਂ ਕਹਿ ਸਕਦੇ ਹਾਂ ਕਿ ਮਾਨਯੋਗ ਮੋਦੀ ਜੀ ਨੇ ਬੜੇ ਲੋਕਾਂ ਦੀਆਂ ਭਾਵਨਾਵਾਂ ਨੂੰ ਸਮਝਦੇ ਹੋਏ ਇਹ ਜਿਹੜਾ ਗਿਫਟ ਦੇ ਰੂਪ ਦੇ ਵਿੱਚ ਲਿਆਂਦਾ, ਜਿਹਦੇ ਨਾਲ ਲੋਕਾਂ ਨੂੰ ਬਹੁਤ ਵੱਡਾ ਫਾਇਦਾ ਹੋਣਾ। ਫਾਇਦੇ ਹੋਰ ਵੀ ਬਹੁਤ ਸਨ, ਕਿਉਂਕਿ ਤੁਸੀਂ ਰੋਜ਼ ਦੇਖ ਰਹੇ ਹੋ ਕਿ ਇਹਦੇ ਨਾਲ ਲੋਕਾਂ ਦੇ ਵਿੱਚ ਆਪਸੀ ਜਿਹੜਾ ਉਤਸ਼ਾਹ ਵੀ ਆ, ਖਰੀਦੋ ਫਰੋਖਤ ਦਾ ਵੀ ਆ, ਲੋਕਾਂ ਦੀਆਂ ਡਿਮਾਂਡਸ ਵੀ ਪੂਰੀਆਂ ਹੋਣਗੀਆਂ ਔਰ ਇੱਕ ਲਿਵਿੰਗ ਸਟੈਂਡਰਡ ਵੀ ਇਹਦੇ ਨਾਲ ਵਧੇਗਾ। ਔਰ ਇਹਦੇ ਤੋਂ ਇਹ ਉਮੀਦ ਕਰ ਸਕਦੇ ਹਾਂ ਕਿ ਲੋਕਾਂ ਦੀ ਜਦੋਂ ਪਰਚੇਜਿੰਗ ਕਪੈਸਿਟੀ ਵਧੇਗੀ ਤਾਂ ਟੈਕਸ ਦੇ ਉੱਤੇ ਕੋਈ ਜ਼ਿਆਦਾ ਫਰਕ ਨਹੀਂ ਆਉਣਾ, ਲੋਕ ਵੱਧ ਪੈਸਾ ਜਿਹੜਾ ਦੇ ਕੇ ਹੋਰ ਵਧੀਆ ਚੀਜ਼ਾਂ ਖਰੀਦਣਗੇ। ਜਿਸ ਤਰੀਕੇ ਨਾਲ ਪਹਿਲਾਂ ਇਹ ਜੀਐਸਟੀ ਨੂੰ ਲਾਗੂ ਕਰਕੇ ਲੋਕਾਂ ਦਾ ਇੰਟਰਸਟ, ਪਹਿਲਾਂ ਤਾਂ ਅਸੀਂ ਸੋਚਦੇ ਹੁੰਦੇ ਸੀ, ਸੁਣਦੇ ਹੁੰਦੇ ਸੀ ਕੱਚਾ ਬਿੱਲ ਤੇ ਪੱਕਾ ਬਿੱਲ, ਹੁਣ ਤੁਹਾਡੇ ਲੋਕ ਪੱਕੇ ਬਿੱਲ ਨੂੰ ਭਾਵ ਟੈਕਸ ਦੇਣ ਲੱਗ ਪਏ। ਔਰ ਇਹ ਸਸਤੇ ਹੋਣ ਦੇ ਨਾਲ ਲੋਕਾਂ ਦੇ ਵਿੱਚ ਹੋਰ ਇਸ ਤਰ੍ਹਾਂ ਦੀ ਭਾਵਨਾ ਜਿਹੜੀ ਵਧੇਗੀ, ਜਿਹਦੇ ਨਾਲ ਸਰਕਾਰ ਦਾ ਖਜ਼ਾਨਾ ਵੀ ਭਰੇਗਾ, ਲੋਕ ਵੀ ਖੁਸ਼ ਹੋਣਗੇ। ਔਰ ਇਹੋ ਜਿਹੀ ਜਿਹੜੀ ਲਿਆਣ ਕੇ ਤੋਹਫਾ ਮੋਦੀ ਜੀ ਨੇ ਸਾਰਿਆਂ ਨੂੰ ਦਿੱਤਾ, ਔਰ ਦੇਸ਼ ਦੀ ਜਨਤਾ ਜਿਹੜੀ ਆ ਉੱਥੇ ਉਹਨਾਂ ਦਾ ਧੰਨਵਾਦ ਵੀ ਕਰਦੇ ਹਾਂ। ਔਰ ਅਸੀਂ ਇਹ ਜਿੱਥੇ ਅਸੀਂ ਸਾਰੇ ਦੇਸ਼ ਵਾਸੀਆਂ ਨੂੰ ਵਧਾਈ ਦਿੰਦੇ ਹਾਂ, ਉੱਥੇ ਮਾਨਯੋਗ ਮੋਦੀ ਜੀ ਦਾ ਵੀ ਅਸੀਂ ਦਿਲ ਦੀਆਂ ਗਹਿਰਾਈਆਂ ਤੋਂ ਧੰਨਵਾਦ ਕਰਦੇ ਹਾਂ ਕਿ ਉਹਨਾਂ ਨੇ ਇਹ ਲੋਕਾਂ ਦੀਆਂ ਭਾਵਨਾ ਨੂੰ ਸਮਝਦੇ ਹੋਏ ਇਹ ਟੈਕਸਿਸ ਦੇ ਉੱਤੇ ਬਹੁਤ ਵੱਡੀ ਛੋਟ ਦੇ ਕੇ ਲੋਕਾਂ ਨੂੰ ਰਾਹਤ ਦਿੱਤੀ ਹੈ। ਇਹਦੇ ਲਈ ਮਾਨਯੋਗ ਮੋਦੀ ਜੀ ਦਾ ਬਹੁਤ ਬਹੁਤ ਧੰਨਵਾਦ।
ਸਾਂਪਲਾ ਸਾਹਿਬ, ਇੱਕ ਚੀਜ਼ ਕੀ ਹੈ, ਤੁਸੀਂ ਦੁੱਧ ਦੀ ਗੱਲ ਕੀਤੀ ਹੈ, ਤੇ ਦੇਸੀ ਘਿਓ ਕਿਹਾ ਜਾ ਰਿਹਾ ਸਸਤਾ ਹੋਇਆ ਹੈ, ਮੱਖਣ ਕਿਹਾ ਸਸਤਾ ਹੋਇਆ ਜਾ ਰਿਹਾ ਹੈ, ਦੁੱਧ ਵੀ ਸਸਤਾ ਹੋਇਆ ਕਿ ਨਹੀਂ ਹੋਇਆ, ਪਨੀਰ ਸਸਤਾ ਹੋਇਆ ਜਾਂ ਦਹੀਂ ਸਸਤਾ, ਲੱਸੀ
ਤੀਹ ਰੁਪਏ ਕਿਲੋ ਤੱਕ ਸਸਤਾ ਹੋ। ਹਾਂਜੀ, ਦੁੱਧ ਦੇ ਰੇਟ ਵੀ ਘਟਾਤੇ ਜੀ, ਦੋ ਰੁਪਏ ਸਾਰਿਆਂ ਨੇ ਘਟਾਤੇ, ਦੋ ਰੁਪਏ।
ਅਜੇ ਤੱਕ ਲਾਗੂ ਨਹੀਂ ਹੋਈ ਜੀ ਕਦੇ ਦੁੱਧ ਦੇ ਰੇਟ।
ਦੇਖੋ ਬਾਈ, ਮੇਰੀ ਗੱਲ, ਬਾਈ ਤਰੀਕ ਤੋਂ ਇਹ ਘਟਣੇ ਸੀਗੇ,
ਮੰਨ ਲਓ ਅੱਜ
ਸਾਂਪਲਾ ਸਾਹਿਬ,
ਭਾਵ ਕੱਲ ਤੋਂ, ਤੇ ਉਹਦੇ ਤੇ ਅਖਬਾਰਾਂ 'ਚ ਐਡ ਆਉਣੀ ਸ਼ੁਰੂ ਹੋ ਗਈ।
ਜਦ ਪਮਾ 'ਚ ਜੀਐਸਟੀ ਘੱਟ ਕੀਤੀ ਹੈ, ਪਮਾ ਆਰਬੀਆਈ ਰੈਪੋ ਰੇਟ ਘੱਟ ਕਰਦੀ ਹੈ, ਪਰ ਹੁੰਦਾ ਕਿਹੜੇ ਵੱਡੀਆਂ ਕੰਪਨੀਆਂ ਜਿਹੜੀਆਂ ਲੋਕਾਂ ਨੂੰ ਦੇਖਦੀਆਂ, ਉਹ ਤਾਂ ਆਪਣਾ ਰੇਟ ਘਟਾ ਦਿੰਦੀਆਂ ਨੇ। ਨਾ ਤਾਂ ਜਦੋਂ ਤੱਕ ਰੈਪੋ ਰੇਟ ਘਟਦੇ ਨੇ ਆਰਬੀਆਈ ਦੇ, ਨਾ ਤਾਂ ਬੈਂਕ ਆਪਣੇ ਵਿਆਜ ਘਟਾਉਂਦੇ ਨੇ। ਆ ਹੁਣ ਵੀ ਉਹ ਚਿੰਦੀ ਚੋਰੀ ਚੱਲਦੀ ਹੈ, ਜਿਹੜੇ ਦੁਕਾਨਦਾਰ ਨੂੰ ਰੇਟ ਨਹੀਂ ਘਟਾਉਂਦੇ ਹੈਗੇ।
ਉਹ ਸਟਾਕ ਕੀਤਾ ਹੋਇਆ ਉਹਨਾਂ ਨੇ, ਜਿਹੜਾ ਸਟਾਕ ਕੀਤਾ, ਉਹ ਕਹਿੰਦੇ ਅਸੀਂ ਉਹਦਾ ਕਿਵੇਂ ਮੁੱਲ ਕਰੀਏ?
ਦੇਖੋ, ਇਹ ਜਦੋਂ ਅਸੀਂ ਮੀਡੀਆ ਦੇ ਵਿੱਚ ਗੱਲ ਲਿਆ ਰਹੇ ਨਾ, ਇਹਦਾ ਮਤਲਬ ਹੈ ਕਿ ਜੇ ਅਸੀਂ ਨਾ ਲਿਆਉਂਦੇ ਤਾਂ ਹੋ ਸਕਦਾ ਅਸੀਂ ਇਹਦੇ ਨਾਲ ਤੁਹਾਡੇ ਨਾਲ ਇਹਦਾ ਫਾਇਦਾ ਇਹ ਆ ਕਿ ਲੋਕਾਂ 'ਚ ਅਵੇਅਰਨੈਸ ਵੀ ਲਿਆਉਣੀ। ਅੱਜ ਜਦੋਂ ਇਹ ਗੱਲਾਂ ਆਉਣਗੀਆਂ ਤਾਂ ਲੋਕ ਮਾਰਕੀਟ 'ਚ ਸਵਾਲ ਵੀ ਕਰਨਗੇ ਕਿ ਭਾਈ ਸਾਹਿਬ ਘਟ ਗਿਆ। ਹੁਣ ਤੁਸੀਂ ਮੈਂ ਗੱਲ ਕਲੀਅਰ ਕਰਦਾ ਕਿ ਤੁਸੀਂ ਹੁਣ ਤਾਂ ਜਿਹੜੀਆਂ ਅਖਬਾਰਾਂ 'ਚ ਤੁਸੀਂ ਦੇਖ ਰਹੇ ਹੋ ਕਿ ਕੰਪਨੀਆਂ ਆਪਣਾ ਰੇਟ ਦੱਸ ਰਹੀਆਂ ਕਿ ਹੁਣ ਇੰਨਾ ਅਸੀਂ ਘਟਾ ਕੇ ਦੇ ਰਹੇ ਹਾਂ, ਭਾਵ ਰੇਟ ਘਟ ਰਹੇ।
ਦੁਕਾਨਦਾਰ-
ਔਰ ਜਿੱਥੇ ਤੱਕ ਨੋ ਡਾਊਟ ਕਿ ਜਿੱਥੇ ਤੋਂ ਅਸੀਂ ਸਵਾਲ ਕੀਤਾ, ਕਈਆਂ ਦੀ ਵਿੱਚ ਮਨਸ਼ਾ ਹੁੰਦੀ ਕਿ ਅਸੀਂ ਲੋਕਾਂ ਨੂੰ ਘੱਟ ਤੋਂ ਘੱਟ ਫਾਇਦਾ, ਆਪਣੇ ਘਰ ਨੂੰ ਜ਼ਿਆਦਾ, ਕਈਆਂ ਦਾ ਹੋਵੇਗਾ ਵੀ, ਐਸੇ 'ਚ ਕੋਈ ਸ਼ੱਕ ਨਹੀਂ, ਪਰ ਬਹੁਤ ਸਾਰਿਆਂ ਦਾ ਹੁਣ ਇਹ ਉਹਨਾਂ ਨੂੰ ਇਹ ਇੰਟਰਸਟ ਵੀ ਹੈ ਕਿ ਜੇ ਅਸੀਂ ਲੋਕਾਂ ਨੂੰ ਸਸਤੀ ਦੇਵਾਂਗੇ ਤਾਂ ਸਾਡਾ ਸਮਾਨ ਵੱਧ ਵਿਕੇਗਾ। ਇਸ ਕਰਕੇ ਜਿਹੜੇ ਪ- ਚਾਹੇ ਉਹ ਉਤਪਾਦਨ ਇੰਡਸਟ ਜਿਹੜਾ ਮੈਨੂਫੈਕਚਰਰ ਹੈ, ਚਾਹੇ ਉਹ ਟਰੇਡਰ ਹੈ, ਖੁਦ ਇਹ ਚਾਹੁੰਦਾ ਕਿ ਮੈਂ ਦੂਸਰੇ ਨਾਲੋਂ ਸਸਤੀ ਦਿਆਂ ਕੰਪੀਟੀਸ਼ਨ 'ਚ, ਤਾਂ ਕਿ ਮੇਰੇ ਤੋਂ ਗਾਹਕ ਦੂਸਰੇ ਨਾਲੋਂ ਵੱਧ ਆਵੇ। ਇਸ ਕਰਕੇ ਕੰਪੀਟੀਸ਼ਨ ਦੇ ਟਾਈਮ ਦੇ ਵਿੱਚ ਇਹ ਜਿਹੜਾ ਤੁਹਾਡੀ ਉਹ ਰੈਲੀਵੈਂਸੀ ਘਟ ਜਾਂਦੀ ਹੈ ਔਰ ਲੋਕ ਆਪਣੇ ਆਪ ਨੂੰ ਜਿਹਨੇ ਮਾਰਕੀਟ 'ਚ ਖੜੇ ਹੋਣਾ, ਆਪਣੇ ਆਪ ਨੂੰ ਖੜੇ ਕਰਨਾ, ਉਹਨੂੰ ਰੇਟ ਘਟਾ ਕੇ ਦੇਣੇ ਹੀ ਪੈਣਗੇ। ਬਾਕੀ ਜਿਹੜਾ ਨਹੀਂ ਰਹੇਗਾ ਤਾਂ ਮਾਰਕੀਟ 'ਚ ਆਪਣੇ ਆਪ ਆਊਟ ਹੋ ਜਾਏਗਾ। ਤਾਂ ਉਹ
ਸਾਂਪਲਾ ਸਾਹਿਬ, ਇੱਕ ਇੰਡਸਟਰੀਜ਼ ਦੇ ਦੋ ਕੰਸਰਨ ਹੈਗੇ ਨੇ। ਪਹਿਲਾ ਕੰਸਰਨ ਕਿ ਜਿਹੜਾ ਪਹਿਲਾਂ ਜੀਐਸਟੀ ਦਾ ਰਿਬੇਟ ਹੁੰਦਾ ਸੀਗਾ ਇੰਡਸਟਰੀਜ਼ ਦੇ ਅੰਦਰ ਦੀ, ਉਹ ਉਹਦੇ ਵਿੱਚ ਕ- ਕਾਫੀ ਉਹਨਾਂ ਨੂੰ ਹਰਾਸਮੈਂਟ ਹੁੰਦੀ ਸੀ। ਇੰਡਸਟਰੀਜ਼ ਦਾ ਕਹਿਣਾ ਹੈ ਕਿ ਹੁਣ ਵੀ ਜਿਹੜਾ ਰਿਬੇਟ ਹੈ, ਇੱਕ ਤਾਂ ਉਹ ਸਹੀ ਤਰੀਕੇ ਦੇ ਨਾਲ ਮਿਲਿਆ ਜਾਵੇ, ਘੱਟ ਘੱਟ ਟਾਈਮ ਲੱਗਿਆ ਜਾਵੇ। ਦੂਜਾ ਉਹਨਾਂ ਦਾ ਕੰਸਰਨ ਹੈਗਾ ਕਿ ਜਿਹੜਾ ਪੈਟਰੋਲ ਤੇ ਡੀਜ਼ਲ ਹੈ, ਇਹਨੂੰ ਵੀ ਜੀਐਸਟੀ ਦੇ ਵਿੱਚ ਪਾਇਆ ਜਾਵੇ।
ਦੇਖੋ, ਅੱਜ ਦਾ ਜਿਹੜਾ ਸਾਡਾ ਟੌਪਿਕ ਆ ਉਹ ਹੈ ਕਿ ਅਸੀਂ ਕੀਤਾ ਕੀ, ਅੱਗੇ ਕਰਨਾ ਕੀ ਹੈ।
ਹਾਂਜੀ,
ਉਹ ਚ ਮੋਦੀ ਸਾਹਿਬ ਨੇ ਇਹ ਵੀ ਕਿਹਾ ਕਿ ਇਹਦੇ ਚ ਐਸਾ ਹੀ ਨਹੀਂ ਕਿ ਇਹ ਰੈਵੋਲੂਸ਼ਨ ਹੈ, ਉਤਸਵ ਉਤਸਵ ਮਨਾ ਰਹੇ ਹਾਂ ਅਸੀਂ, ਇਹਦੇ ਚ ਅੱਗੇ ਤੋਂ ਅੱਗੇ ਹੋਰ ਵੀ ਕਰਾਂਗੇ। ਸੁਧਾਰ ਆ ਰਹੇ ਨੇ। ਪਹਿਲਾਂ ਵੀ ਜਿਹੜੇ ਪਹਿਲਾਂ ਨਾਲੋਂ ਜੀਐਸਟੀ ਜਦੋਂ ਲੱਗੀ ਸੀ, ਕਦੇ ਤੁਸੀਂ ਇਹ ਦੇਖਦੇ ਸੀ, ਉਸ ਤੋਂ ਪਹਿਲਾਂ ਰੇਟ ਬਹੁਤ ਜ਼ਿਆਦਾ ਹਾਈ ਹੁੰਦੇ ਸੀ, ਤੀਹ ਤੀਹ ਪੈਂਤੀ ਪੈਂਤੀ ਪਰਸੈਂਟ ਅਗਰ ਜੇ ਕਹੋਗੇ ਤੇ ਪਹਿਲਾਂ ਜਿਹੜੇ ਸੀ ਉਹ ਯੂਪੀਏ ਦੇ ਸਰਕਾਰ 'ਚ ਤੀਹ ਪਰਸੈਂਟ ਤੱਕ ਵੀ ਸਲੈਬ ਸੀ। ਅੱਜ ਉਹ ਘਟ ਗਈ, ਅਠਾਈ ਤੋਂ ਮੈਕਸੀਮਮ ਅਠਾਈ ਆਈ, ਫਿਰ ਬਾਰਾਂ ਪੰਜ ਤੇ ਆਈ, ਹੁਣ ਉਹ ਦੋ ਹੀ ਰਹਿ ਗਈਆਂ। ਇਹ ਰੈਵੋਲੂਸ਼ਨ ਆ ਰਿਹਾ ਡੇ ਬਾਈ ਡੇ ਤੇ ਡੇ ਬਾਈ ਡੇ ਦੇ ਵਿੱਚ ਜਿਹੜੇ ਕਿਤੇ ਨਾ ਕਿਤੇ ਸੁਧਾਰ ਜਿਹੜੇ ਆ ਉਹ ਸਾਰੇ ਹੀ ਹੋ ਰਹੇ ਨੇ।
ਤੇ ਤੁਸੀਂ
ਇਹ ਵੀ ਬਾਕੀ ਜਿਹੜੀ ਕੋਈ ਕਮੀ ਪੇਸ਼ੀ ਹੈ ਵੀ ਫੈਮਿਲੀ ਸੁਧਾਰ ਹੋਣਗੇ। ਔਰ ਜਿੱਥੇ ਤੱਕ ਤੁਹਾਡੀ ਰਿਫੰਡ ਦੀ ਆ, ਅਗਰ ਤੁਸੀਂ ਉਹੀ ਪਹਿਲਾਂ ਦੇ ਪੰਜ ਸਾਲ ਦਸ ਸਾਲ ਪਹਿਲਾਂ, ਦਸ ਸਾਲ ਤੋਂ ਪਹਿਲਾਂ, ਬਾਰਾਂ ਸਾਲ ਪਹਿਲਾਂ ਤੋਂ ਦੇਖੋਗੇ ਤੇ ਅੱਜ ਦੇ ਵਿੱਚ ਤੁਹਾਨੂੰ ਰਿਬੇਟ ਮੰਨ ਲਓ ਜਿਹੜੀ ਤੁਹਾਡੀ ਰਿਟਰਨ ਉਹਦੇ ਵਿੱਚ ਬੜਾ ਵੱਡਾ ਫਰਕ ਵੀ ਆਇਆ।
साहब, एक छोटा सा सवाल है।
और
अभी मैंने कई दुकानदारों को कांटेक्ट किया, मैंने चैनल के लिए गाड़ी में बैटरी डलवानी थी, कुछ टायर वगैरह लेने थे, तो मैंने उनसे कंसल्ट किया तो उन्होंने कहा कि देखो, जो माल हम खरीद चुके हैं उसके ऊपर तो हमने सरकार को टैक्स दे ही दिया है, तो वो रेट घटाने की कोई
देखिए, इसका मैंने जवाब दिया है कि जिसने मार्केट में कंपटीशन में आना है, जिसको ग्राहक चाहिए, उसको रेट कम करने ही पड़ेंगे। वो नहीं देगा, कम करेगा तो दूसरा जो कम देगा आप वहां से ले लो। ये कंपटीशन का युग है। जब अपने आप जो कम करेगा उसमें ग्राहक ज्यादा आ गए, तो जिसने आगे नहीं खड़ा होना मार्केट में, अपने आप को पीछे रखना है, तो ये कहीं जबरदस्ती तो करेंगे। अगर महंगा देगा तो नेचुरली वो अपने आप पीछे पीछे रह जाएगा। जिसके पास कम करके देगा तो बढ़ जाएगा, रेट भी बढ़ जाएगा।
ठीक है, ठीक है। एक छोटा सा और एक सवाल है, क्या?